ਇਹ ਸਰੀਰ ਬਹੁਤ ਕਰਮਾਂ ਭਾਗਾਂ ਦਾ ਮਿਲਿਆ ਹੋਇਆ ਹੈ। ਆਓ ਹੁਣ ਸੰਗਤ ਜੁੜ ਗਈ, ਬੜੇ ਪਿਆਰ ਨਾਲ ਇੱਕ ਇੱਕ ਬਚਨ ਸੁਣਨਾ। ਅੱਜ ਅਸੀਂ ਸੇਵਾ ਕਰਕੇ ਆਪਣੇ ਆਪ ਨੂੰ ਛੁਪਾਉਣਾ ਕਿੱਦਾਂ ਹੈ, ਲੁਕਾਉਣਾ ਕਿੱਦਾਂ ਹੈ, ਮਨ ਕਿਵੇਂ ਮਾਰਨਾ ਹੈ, ਇਹ ਕੁਝ ਜੁਗਤੀਆਂ ਸਿੱਖਾਂਗੇ। ਬੜੇ ਪਿਆਰ ਸਤਿਕਾਰ ਨਾਲ ਰਸਨਾ ਪਵਿੱਤਰ ਕਰੋ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਾਧ ਸੰਗਤ ਜੀ, ਇਹ ਜੋ ਸਾਡਾ ਸਰੀਰ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ, ਇਹਦੇ ਵਿੱਚ ਪੰਜ ਤੱਤ ਹਨ: ਮਿੱਟੀ, ਅਗਨੀ, ਹਵਾ, ਪਾਣੀ, ਆਕਾਸ਼। ਇਹ ਪੰਜਾਂ ਤੱਤਾਂ ਦਾ ਸਰੀਰ ਸਾਨੂੰ ਪ੍ਰਾਪਤ ਹੋਇਆ ਔਰ ਇਹਦੇ ਵਿੱਚ ਪੰਜ ਤੱਤਾਂ ਦਾ ਮਨ ਰਹਿੰਦਾ। ਜਦੋਂ ਤੁਸੀਂ ਮਨ ਦੇ ਉੱਤੇ ਕੇਂਦਰਿਤ ਬਣਾ ਲਓਗੇ, ਤੁਹਾਡੇ ਮਨ ਵਿੱਚ ਸੰਕਲਪ ਸ਼ਕਤੀ ਹੋਏਗੀ, ਉਦੋਂ ਤੁਸੀਂ ਆਪਣੇ ਆਪ ਨੂੰ ਲੁਕੋ ਸਕੋਗੇ। ਤੁਸੀਂ ਦੇਖਿਓ ਵੀ ਜਿਹੜੇ ਬਹੁਤ ਕੁਝ ਪ੍ਰਾਪਤ ਕੀਤਾ ਹੁੰਦਾ ਕਿਵੇਂ ਟਿਕ ਕੇ ਬੈਠੇ ਹੁੰਦੇ, ਤੇ ਜਿਨ੍ਹਾਂ ਕੋਲ ਥੋੜਾ ਜਿਹਾ ਹੁੰਦਾ ਉਹ ਕਿੰਨੇ ਉਛਲਦੇ ਨੇ। ਜਿਹਨੂੰ ਕਬੀਰ ਜੀ ਆਪਣੀ ਬਾਣੀ 'ਚ ਕਹਿੰਦੇ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਵੇ ਸੋ ਕਬੂ ਨਾ ਡੋਲੇ। ਜਿਹੜਾ ਘੜਾ ਥੋੜਾ ਜਿਹਾ ਖਾਲੀ ਹੁੰਦਾ ਨਾ, ਪੂਰਾ ਨਾ ਭਰਿਆ ਹੋਵੇ, ਉਹ ਜ਼ਿਆਦਾ ਖੜਕਦਾ ਹੈ, ਤੇ ਜਿਹੜਾ ਭਰਿਆ ਹੋਵੇ ਉਹਦੇ 'ਚੋਂ ਆਵਾਜ਼ ਨਹੀਂ ਆਉਂਦੀ, ਕਿਉਂਕਿ ਪਾਣੀ ਲਚਕਦਾ ਨਹੀਂ, ਛਿਲਕਦਾ ਨਹੀਂ ਉਹਦੇ ਵਿੱਚ। ਖਾਲੀ ਘੜੇ ਜ਼ਿਆਦਾ ਬੋਲਦੇ ਨੇ। ਜਿਨ੍ਹਾਂ ਨੇ ਹਜੇ ਕੁਝ ਪਾਇਆ ਨਹੀਂ ਉਹ ਬਹੁਤ ਵੱਡੀਆਂ ਗੱਲਾਂ ਕਰਦੇ, ਜਿਨ੍ਹਾਂ ਨੇ ਪਾ ਲਿਆ ਉਹਨਾਂ ਨੇ ਲੁਕੋ ਲਿਆ। ਆਖੋ ਸਤਨਾਮ। ਇੱਥੇ ਆ ਕੇ ਹਜਮ ਕਰਨਾ, ਜੇ ਅੱਗੇ ਵਧਣਾ ਹੈ, ਸੇਵਾ ਕਰਦੇ ਹੋਏ ਸ਼ਕਤੀ ਮਿਲਦੀ ਹੈ। ਤੁਸੀਂ 10-15 ਸਰੀਰਾਂ ਦੇ ਜੂਠੇ ਭਾਂਡੇ ਮਾਂਜੋਗੇ, ਤੁਹਾਨੂੰ ਸ਼ਕਤੀ ਮਿਲਣੀ ਹੈ। 5, 10, 20 ਸੰਗਤਾਂ ਦੇ ਜੋੜੇ ਰੱਖ ਦੋਗੇ ਸਵਾਰ ਕੇ, ਤੁਹਾਡੇ ਸਰੀਰ 'ਚ ਸ਼ਕਤੀ ਆਉਣੀ ਹੈ। ਇੱਕ ਪਾਠ ਜਪਜੀ ਸਾਹਿਬ, ਸੁਖਮਨੀ ਸਾਹਿਬ ਕਰ ਲਓਗੇ, ਸ਼ਕਤੀ ਆਉਣੀ। 15-20 ਮਿੰਟ ਮਹਾਰਾਜ ਦੇ ਸਾਹਮਣੇ ਚੌਂਕੜਾ ਮਾਰ ਕੇ ਬੈਠੋਗੇ, ਤੁਹਾਡੇ ਸਰੀਰ 'ਚ ਸ਼ਕਤੀ ਆਉਣੀ। ਪਰ ਇਹ ਜਿਹੜੀ ਸ਼ਕਤੀ ਹੈ ਇਹਨੂੰ ਜਰਨਾ ਵੀ ਪੈਣਾ, ਕਿਉਂਕਿ ਜਦੋਂ ਸਰੀਰ 'ਚ ਸ਼ਕਤੀ ਜ਼ਿਆਦਾ ਵੱਧ ਜਾਂਦੀ ਹੈ, ਤੁਸੀਂ ਦੇਖਿਓ ਫਿਰ ਕ੍ਰੋਧ ਵੱਧ ਜਾਂਦਾ ਹੈ। ਛੋਟੀ ਜਿਹੀ ਗੱਲ ਤੇ ਕ੍ਰੋਧ ਆਉਂਦਾ ਹੈ। ਕਿਉਂ? ਕਿਉਂਕਿ ਸ਼ਕਤੀ ਆਪਣੀ ਜਗ੍ਹਾ ਨਹੀਂ ਪਹੁੰਚੀ। ਉਹਨੂੰ ਆਪਣੀ ਜਗ੍ਹਾ ਪਹੁੰਚਾਉਣ ਵਾਸਤੇ ਕੀ ਕਰਨਾ ਹੈ?
ਫਿਰ ਸਾਧ ਸੰਗਤ ਪੰਜਾਂ ਤੱਤਾਂ ਦੇ ਮਨ ਨੂੰ ਕੇਂਦਰਿਤ ਕਰਨਾ। ਇੰਨੀ ਸ਼ਕਤੀ ਤੁਹਾਡੇ ਸਰੀਰ 'ਚ ਆ, 72,000 ਨਾੜਾਂ ਸਾਡੇ ਸਰੀਰ 'ਚ ਹੈ। ਨਾੜਾਂ ਦਾ ਮਤਲਬ ਉਹ ਰੂਟ, ਉਹ ਚੈਨਲ ਜਿੱਥੇ ਆਪਣੇ ਆਪ ਸ਼ਕਤੀ ਪੈਦਾ ਹੋ ਰਹੀ। ਭਾਵੇਂ ਉਹ ਕੋਈ ਬੰਦਾ ਕਿਸੇ ਤਰ੍ਹਾਂ ਕਿਸੇ ਵੀ ਧਰਮ ਦਾ, ਜਿਹਨੂੰ ਆਹ ਸਰੀਰ ਮਿਲਿਆ, ਉਹਦੇ ਸਰੀਰ 'ਚ 72,000 ਨਾੜੀਆਂ 'ਚ ਆਪਣੇ ਆਪ ਸ਼ਕਤੀ ਪੈਦਾ ਹੋ ਰਹੀ। ਉਹ ਸ਼ਕਤੀ ਜਾਂ ਅਸੀਂ ਗੁੱਸੇ ਰਾਹੀਂ, ਜਾਂ ਇੱਛਾ ਰਾਹੀਂ, ਜਾਂ ਕਾਮ ਵਾਸ਼ਨਾ ਰਾਹੀਂ, ਕਿਉਂਕਿ ਜਿਹੜਾ ਇਹ ਯੁੱਗ ਹੈ ਇਹ ਕਾਮ ਦਾ ਯੁੱਗ ਹੈ, ਵਾਸ਼ਨਾ ਦਾ ਯੁੱਗ ਹੈ। ਹਰ ਬੰਦਾ ਜਿਹੜਾ ਹੈ ਚਮੜੀ ਤੇ ਦਮੜੀ ਦੇ ਪਿੱਛੇ ਭੱਜਿਆ ਫਿਰਦਾ ਹੈ। ਜੇ ਇਸ ਸ਼ਕਤੀ ਨੂੰ ਸਹੀ ਤਰੀਕੇ ਨਾਲ ਸਮਝਣਾ ਹੈ, ਦਮੜੀ ਦਾ ਵੀ ਖਿਆਲ ਛੱਡ ਦਿਓ, ਚਮੜੀ ਦਾ ਵੀ ਖਿਆਲ ਛੱਡ ਦਿਓ, ਕਿਉਂਕਿ ਅੱਜ ਸੋਹਣਾ ਚੰਮ ਦੇਖਿਆ ਅਸੀਂ ਡੋਲ ਜਾਂਦੇ, ਸੋਹਣਾ ਰੂਪ ਦੇਖਿਆ ਡੋਲ ਜਾਂਦੇ। ਜਦੋਂ ਡੋਲੇ ਸਾਡੀ ਇਹ ਸ਼ਕਤੀ, ਅੰਦਰੂਨੀ ਸ਼ਕਤੀ, ਇਹ ਵਿਕਾਰਾਂ ਵਾਲੇ ਪਾਸੇ ਚੱਲ ਪੈਂਦੀ ਹੈ, ਵਾਸ਼ਨਾ ਵਾਲੇ ਪਾਸੇ ਚੱਲ ਪੈਂਦੀ। ਇਹਨੂੰ ਨਿੱਜ ਘਰ ਵਿੱਚ ਲੈ ਕੇ ਆਉਣਾ ਹੈ ਬੜੇ ਔਖੇ ਕੰਮ। ਜਿੰਨਾ ਕਹਿਣਾ ਸੌਖਾ ਉਨਾ ਹੀ ਔਖਾ। ਕਿਉਂਕਿ ਮੈਂ ਅੱਜ ਆਪ ਜੀ ਦੇ ਨਾਲ ਜਿਸ ਵਿਸ਼ੇ ਤੇ ਬੈਠਾ, ਮਹਾਰਾਜ ਜੀ ਨੇ ਜੋ ਪ੍ਰੇਰਣਾ ਕੀਤੀ ਆ ਕਿ ਸੇਵਾ ਕਰਨ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ ਆਪਣੇ ਆਪ ਨੂੰ ਛੁਪਾ ਕੇ ਕਿਵੇਂ ਰੱਖਣਾ, ਕਿਵੇਂ ਗੁਰਸਿੱਖ ਆਪਣੇ ਆਪ ਨੂੰ ਲੁਕੋ ਕੇ ਰੱਖਦੇ ਸੀ, ਛੁਪਾ ਕੇ ਰੱਖਦੇ ਸੀ। ਉਹਨਾਂ ਨੇ ਆਪਣੀ ਜਿਹੜੀ ਇਹ ਸ਼ਕਤੀ ਸੀ ਉਹਨੂੰ ਸਹੀ ਉਪਯੋਗ ਕੀਤਾ। ਸੇਵਾ ਕਰਨ ਤੋਂ ਬਾਅਦ ਇੱਕ ਪਾਠ ਤੁਸੀਂ ਜਪਜੀ ਸਾਹਿਬ ਦਾ ਕਰ ਲਓ, ਤੁਹਾਡੇ ਸਰੀਰ 'ਚ ਸ਼ਕਤੀ ਆਉਣੀ ਆਉਣੀ ਹੈ। ਮੈਂ ਇਹਨੂੰ ਇਸ ਤਰ੍ਹਾਂ ਛੋਟੀ ਜਿਹੀ ਉਦਾਹਰਨ ਨਾਲ ਦੱਸਾਂ, ਗੁਰਬਾਣੀ ਦੇ ਵਿੱਚ ਹੀ ਜ਼ਿਕਰ ਆਉਂਦਾ। ਕਹਿੰਦੇ ਇੱਕ ਵਾਰੀ ਨਾ ਇੱਕ ਜੰਗਲ ਦੇ ਵਿੱਚ ਆਪਣੇ ਆਪ ਇੱਕ ਛੋਟੀ ਜਿਹੀ ਬਗੀਚੀ ਬਣ ਗਈ ਫੁੱਲਾਂ ਦੀ, ਕੁਦਰਤੀ ਬਗੀਚੀ। ਤੁਸੀਂ ਹੇਮਕੁੰਡ ਸਾਹਿਬ ਵਾਲੇ ਪਾਸੇ ਜਾਂਦੇ ਹੋ ਨਾ ਜਦੋਂ, ਦੇਖੋ ਕੁਦਰਤੀ ਕਿੰਨੀਆਂ ਸੋਹਣੀਆਂ ਬਾੜੀਆਂ ਬਗੀਚੀਆਂ ਬਣੀਆਂ ਹੋਈਆਂ ਨੇ। ਇੱਕ ਤਾਂ ਇਨਸਾਨ ਲਾਉਂਦਾ ਤੇ ਇੱਕ ਕੁਦਰਤ ਵੱਲੋਂ ਆਪਣੇ ਆਪ ਲੱਗ ਜਾਂਦੀਆਂ, ਕਈ ਕਈ ਤਰ੍ਹਾਂ ਦੇ ਫੁੱਲ। ਜੰਗਲ ਦੇ ਵਿੱਚ ਐਦਾਂ ਦੀ ਬਗੀਚੀ ਹੋ ਗਈ ਤਿਆਰ। ਜਦੋਂ ਸੋਹਣੇ ਫੁੱਲ ਖਿੜੇ, ਭੌਰੇ ਆਉਣ ਲੱਗੇ, ਭੌਰੇ ਆਏ, ਆਲੇ ਦੁਆਲੇ ਦੇ ਜਿਹੜੇ ਦਰਖਤ ਸੀ ਉਹਨਾਂ 'ਚ ਰਸ ਭਰਿਆ, ਪੰਛੀਆਂ ਦਾ ਆਉਣਾ ਹੋ ਗਿਆ, ਆਲੇ ਦੁਆਲੇ ਦੇ ਜੀਵ ਜੰਤੂਆਂ ਨੂੰ ਬੜੀਆਂ ਸੋਹਣੀਆਂ ਮਹਿਕਾਂ ਆਵੇ ਉਸ ਬਗੀਚੀ ਵਿੱਚੋਂ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜ ਗਏ। ਉਹ ਇੱਕ ਦਿਨ ਕੀ ਹੋਇਆ, ਸ਼ੇਰ ਮਾਸ ਖਾ ਕੇ ਡਕਾਰਾਂ ਮਾਰਦਾ ਹੋਇਆ ਜਦ ਬਗੀਚੀ ਦੇ ਕੋਲੋਂ ਲੰਘਿਆ, ਉਹਨੂੰ ਜਗ੍ਹਾ ਬੜੀ ਸੋਹਣੀ ਲੱਗੀ। ਸੁਣਦੇ ਹੋ ਗੱਲ ਧਿਆਨ ਨਾਲ, ਇਹ ਦ੍ਰਿਸ਼ਟਾਂਤ ਹੈ ਗੁਰਬਾਣੀ ਵਿੱਚ ਮਹਾਰਾਜ ਦੱਸਦੇ।
ਕਹਿੰਦੇ ਜਦੋਂ ਕੋਲੋਂ ਲੰਘਿਆ ਨਾ ਉਸ ਬਗੀਚੀ ਦੇ, ਖੁਸ਼ਬੋਈਆਂ ਆਈਆਂ, ਉਹਨੇ ਸੋਚਿਆ ਵੀ ਅੱਜ ਇੱਥੇ ਹੀ ਆਰਾਮ ਕਰਦੇ ਹਾਂ। ਵੜ ਗਿਆ ਬਗੀਚੀ 'ਚ, ਫੁੱਲਾਂ ਦੇ ਉੱਤੇ ਕਦੇ ਇੱਧਰ ਪਲਸੱਟਾ ਮਾਰੇ, ਕਦੇ ਉੱਧਰ ਪਲਸੱਟਾ, ਉਹਨੇ ਫੁੱਲ ਮਿੱਧ ਕੇ ਰੱਖ ਦਿੱਤੇ। ਛੋਟੀ ਜਿਹੀ ਬਗੀਚੀ ਸੀ, ਅੱਧ ਪਚੱਧ ਫੁੱਲ ਇੱਕ ਦਿਨ, ਫਿਰ ਦੂਜੇ ਦਿਨ, ਫਿਰ ਤੀਜੇ ਦਿਨ ਉਹਨੇ ਬਗੀਚੀ ਉਜਾੜ ਦਿੱਤੀ। ਨੇੜ ਦੇ ਜਿਹੜੇ ਜੀਵ ਜੰਤੂ ਸੀ ਬੜੇ ਦੁਖੀ ਹੋ ਗਏ ਵੀ ਜਿੱਦਣ ਦਾ ਸ਼ੇਰ ਆਇਆ ਇਹਨੇ ਬਗੀਚੀ ਦਾ ਰਹਿਣ ਕੱਖ ਨਹੀਂ ਦਿੱਤਾ, ਕਿਉਂ ਨਾ ਇਹਨੂੰ ਬਗੀਚੀ ਚੋਂ ਬਾਹਰ ਕੱਢੀਏ। ਹੁਣ ਕੱਢੇ ਕਿਹੜਾ ਸ਼ੇਰ ਨੂੰ ਬਾਹਰ? ਉਹਨਾਂ ਵਿੱਚ ਹੁਣ ਗੁਰਮਤਾ ਹੋਇਆ, ਆਪਸੀ ਸਲਾਹ ਹੋਈ। ਗਿੱਦੜ ਕਹਿੰਦਾ ਵੀ ਮੈਂ ਗੱਲ ਕਰਾਂਗਾ ਜਾ ਕੇ। ਆਖੋ ਸਤਨਾਮ, ਮੈਂ ਜਾ ਕੇ ਗੱਲ ਕਰੂੰਗਾ। ਗਿੱਦੜ ਕਹੇ। ਗਿੱਦੜ ਆਇਆ, ਉਹ ਸ਼ੇਰ ਨੂੰ ਕਹਿਣ ਲੱਗਿਆ, ਭਰਾਵਾ ਗੱਲ ਸੁਣ, ਵੀ ਤੇਰਾ ਇਹ ਵਤੀਰਾ ਠੀਕ ਨਹੀਂ ਹੈ, ਤੂੰ ਰੱਜ ਪੁੱਜ ਕੇ ਆ ਜਾਂਦਾ ਇੱਥੇ ਬਗੀਚੀ ਨੂੰ ਉਜਾੜ ਦਿੰਦਾ, ਅਸੀਂ ਸਾਰੇ ਤੰਗ ਹੁੰਨੇ ਆ। ਉਹ ਕਹਿਣ ਲੱਗਿਆ ਵੀ ਮੈਂ ਜੰਗਲ ਦਾ ਰਾਜਾ ਤੇ ਮੇਰੀ ਮਰਜ਼ੀ, ਆਹੀ ਕੁਝ ਚੱਲਦਾ ਨਾ ਅੱਜ, ਮੇਰੀ ਪਰਸਨਲ ਲਾਈਫ ਆ। ਲੈ ਦੱਸੋ ਇੱਕ ਸ਼ਬਦ ਬਾਹਰ ਵਾਲਿਆਂ ਨੂੰ ਤਾਂ ਕਹਿੰਦੇ ਸੀ, ਅੱਜ ਕੱਲ੍ਹ ਮਾਂ-ਬਾਪ ਨੂੰ ਵੀ ਕਹਿਣ ਲੱਗੇ, ਜਿਨ੍ਹਾਂ ਨੇ ਤੁਹਾਡੀਆਂ ਨਲੀਆਂ ਸਾਫ਼ ਕੀਤੀਆਂ, ਜਿਨ੍ਹਾਂ ਨੇ ਤੁਹਾਡਾ ਗੰਦ ਮੰਦ ਧੋਇਆ, ਵੱਡੇ ਕੀਤਾ, ਤੁਹਾਨੂੰ ਚੱਲਣਾ ਸਿਖਾਇਆ, ਤੁਹਾਨੂੰ ਬੋਲਣਾ ਸਿਖਾਇਆ, ਉਹ ਮਾਂ-ਬਾਪ ਅੱਗੇ ਮੂੰਹ ਪਾੜ ਕੇ ਕਹਿੰਦੇ ਸਾਡੀ ਪਰਸਨਲ ਲਾਈਫ ਆ। ਸ਼ੇਰ ਕਹਿੰਦਾ ਮੈਂ ਮਾਲਕ ਹਾਂ, ਮੈਂ ਮਾਲਕ ਹਾਂ ਇੱਥੇ ਦਾ। ਉਹ ਕਹਿੰਦੇ ਵੀ ਦੇਖ ਗੱਲ ਸੁਣ, ਜਿੱਥੇ ਤੂੰ ਜੰਗਲ 'ਚ ਰਹਿੰਦਾ ਅਸੀਂ ਵੀ ਇੱਥੇ ਰਹਿਣ ਵਾਲੇ ਹਾਂ, ਵੀ ਤੂੰ ਆਹ ਕੰਮ ਨਾ ਕਰ। ਉਹ ਕਹਿੰਦਾ ਜੇ ਮੈਂ ਨਾ ਛੱਡਾਂ ਫੇਰ? ਕਹਿੰਦੇ ਤੇਰੇ ਨਾਲ ਯੁੱਧ ਕਰਾਂਗੇ, ਤੂੰ ਮੇਰੇ ਨਾਲ ਲੜੇਂਗਾ? ਕਹਿੰਦਾ ਹਾਂ। ਹੁਣ ਗਿੱਦੜ ਨੇ ਚੈਲੰਜ ਕਰ ਦਿੱਤਾ ਵੀ ਤੂੰ ਹਟ ਜਾ, ਨਹੀਂ ਅਸੀਂ ਤੈਨੂੰ ਸੋਧਾ ਲਾ ਦਾਂਗੇ। ਉਹ ਕਹਿੰਦਾ ਲਾਏਗਾ ਕੌਣ, ਮੇਰੀ ਤਾਕਤ ਤੁਹਾਡੀ ਤਾਕਤ ਕੀ ਏ? ਉਹ ਕਹਿੰਦਾ ਮੈਂ ਇਕੱਲਾ ਹੀ ਬਹੁਤ ਆ, ਗਿੱਦੜ ਕਹੇ। ਹੁਣ ਆਪਸੀ ਇਹਨਾਂ 'ਚ ਜੰਗ ਸ਼ੁਰੂ ਹੋ ਗਿਆ। ਗਿੱਦੜ ਤੇ ਸ਼ੇਰ ਨੇ ਆਪਸ ਵਿੱਚ ਜਦੋਂ ਜੰਗ ਸ਼ੁਰੂ ਕੀਤਾ, ਸ਼ੇਰ ਨੇ ਇੱਕੋ ਝਪਟੇ 'ਚ ਗਿੱਦੜ ਨੂੰ ਪਲਟਾ ਮਾਰਿਆ, ਦੂਜਾ ਪਲਟਾ ਮਾਰਿਆ। ਗਿੱਦੜ ਨੇ ਦੇਖਿਆ ਵੀ ਐਂ ਤਾਂ ਗੱਲ ਨਹੀਂ ਬਣਨੀ, ਉਹਨੇ ਵੀ ਚਲਾਕੀ ਵਰਤੀ, 2-3 ਵਾਰ ਚੰਗੇ ਦਾਅ ਪੇਚ ਕਰਕੇ ਸ਼ੇਰ ਨੂੰ ਐਸਾ ਪਲਟਾ ਪਲਟਾ ਕੇ ਭਰਮਾ ਕੇ ਮਾਰਿਆ ਕਿ ਉਹਦੀ ਤਾਕਤ ਦੇ ਨਾਲ ਉਹਨੂੰ ਹੀ ਖਤਮ ਕਰ ਦਿੱਤਾ ਤੇ ਉਹ ਬਗੀਚੀ ਦੇ ਵਿੱਚ ਮਰ ਗਿਆ। ਆਖੋ ਸਤਨਾਮ।
ਸਾਰਿਆਂ ਚੁੱਕਿਆ ਸ਼ੇਰ ਨੂੰ, ਚੁੱਕ ਕੇ ਬਾਹਰ ਸੁੱਟ ਦਿੱਤਾ। ਜਿੱਦਣ ਦਾ ਉੱਥੋਂ ਸ਼ੇਰ ਕੱਢਿਆ, ਉਦਣ ਦੇ ਫੁੱਲ ਫੇਰ ਤੋਂ ਹਰੇ ਭਰੇ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੇ ਉੱਤੇ ਸੁਭਾਇਮਾਨ, ਜਬ ਲਗ ਸਿੰਘ ਰਹਿ ਬਨ ਮਾਹੇ, ਤਬ ਲਗ ਬਨ ਫੂਲੈ ਹੀ ਨਾਹੇ। ਸਿੰਘ ਨਾਉ ਸ਼ੇਰ ਦਾ। ਜਦੋਂ ਤੱਕ ਸ਼ੇਰ ਬਗੀਚੀ 'ਚ ਰਹੇਗਾ, ਬਨ 'ਚ ਰਹੇਗਾ, ਉਦੋਂ ਤੱਕ ਬਗੀਚੀ ਦਾ ਕੁਝ ਨਹੀਂ ਬਣਨਾ। ਜਬ ਹੀ ਸਿਆਰ ਸਿੰਘ ਕੋ ਖਾਏ, ਸਿਆਰ ਨਾਮ ਗਿੱਦੜ ਦਾ। ਜਦੋਂ ਸਿਆਰ ਗਿੱਦੜ ਸ਼ੇਰ ਨੂੰ ਮਾਰ ਲੇਗਾ, ਫੂਲ ਰਹੀ ਸਗਲੀ ਬਨ ਰਾਏ, ਉਦੋਂ ਸਾਰੀ ਬਗੀਚੀ ਹਰੀ ਹੋ ਜਾਂਦੀ ਹੈ। ਇਹ ਸ਼ੇਰ ਕੌਣ ਹੈ? ਸਾਡਾ ਹੰਕਾਰ। ਤੇ ਗਿੱਦੜ ਕੌਣ ਹੈ? ਸਾਡੀ ਨਿਮਰਤਾ। ਬਗੀਚੀ ਕੀ ਹੈ? ਸਾਡਾ ਦਿਲ। ਫੁੱਲ ਕੀ ਹੈ? ਸਾਡੇ ਸ਼ੁਭ ਗੁਣ। ਜਦੋਂ ਅਸੀਂ ਇੱਕ ਪਾਠ ਜਪਜੀ ਸਾਹਿਬ ਦਾ ਕਰਦੇ ਹਾਂ, ਅੰਦਰ ਫੁੱਲ ਖਿੜਦੇ, ਪਰ ਹੰਕਾਰ ਰੂਪ ਸ਼ੇਰ ਆ ਕੇ ਮਿੱਧ ਦਿੰਦਾ ਉਹਨਾਂ ਨੂੰ। ਤੁਸੀਂ ਸੇਵਾ ਕਰਦੇ ਹੋ, ਭਾਂਡੇ ਮਾਂਜਦੇ ਹੋ, ਝਾੜੂ ਮਾਰਦੇ ਹੋ, ਸੰਗਤਾਂ ਵਾਸਤੇ ਗੁਰਾਈ ਕਰਦੇ ਹੋ, ਭੱਠੀ ਤੇ ਬਹਿ ਕੇ ਪ੍ਰਸ਼ਾਦੇ ਬਣਾਉਂਦੇ ਹੋ, ਪ੍ਰਸ਼ਾਦੇ ਵਰਤਾਉਂਦੇ ਹੋ, ਤੁਹਾਡੇ ਸਰੀਰ 'ਚ ਬਹੁਤ ਸ਼ਕਤੀ ਪੈਦਾ ਹੁੰਦੀ ਹੈ। ਔਰ ਜਦੋਂ ਉਹ ਸ਼ਕਤੀ, ਉਹ ਫੁੱਲ ਪੈਦਾ ਹੁੰਦੇ, ਜਿਹੜਾ ਹੰਕਾਰ ਰੂਪ ਸ਼ੇਰ ਉਹਨਾਂ ਫੁੱਲਾਂ ਨੂੰ ਮਿੱਧ ਦਿੰਦਾ। ਹੁਣ ਕਰਨਾ ਕੀ ਆਪਾਂ ਨੇ? ਜਿਹੜਾ ਅੰਦਰ ਦਾ ਗਿੱਦੜ ਹੈ, ਸਾਡੀ ਨਿਮਰਤਾ ਭਾਵ, ਨਿਮਰਤਾ ਦੇ ਨਾਲ ਸ਼ੇਰ ਦਾ ਮੁਕਾਬਲਾ ਕਰਾਉਣਾ ਹੈ, ਇਸ ਹੰਕਾਰ ਦਾ ਮੁਕਾਬਲਾ ਕਰਾਉਣਾ ਹੈ। ਤੇ ਦੇਖਿਓ, ਹੰਕਾਰ ਦੇ ਜਿਹੜਾ ਹੰਕਾਰ ਹੈ ਨਾ, ਹੰਕਾਰ ਦੇ ਪੈਰ ਨਹੀਂ, ਨਿਮਰਤਾ ਇਹਨੂੰ ਪੁੱਟ ਕੇ ਬਾਹਰ ਸੁੱਟ ਦਿੰਦੀ ਹੰਕਾਰ ਨੂੰ। ਆਖੋ ਸਤਨਾਮ। ਗੁਰੂ ਸਾਹਿਬ ਜੀ ਪੂਰੇ ਸ਼ਬਦ ਵਿੱਚ ਬਚਨ ਕਰਦੇ ਹਨ ਕਿ ਭਾਈ ਜਬ ਲਗ ਮੇਰੀ ਮੇਰੀ ਕਰੈ, ਇੱਥੋਂ ਸ਼ਬਦ ਸ਼ੁਰੂ ਹੁੰਦਾ ਹੈ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਪਤਾ ਤੁਹਾਡੇ ਕੰਮ ਕਿਉਂ ਨਹੀਂ ਸਵਰਦੇ? ਅਸੀਂ ਕਹੀ ਜਾਂਦੇ ਆ ਮੇਰਾ ਘਰ, ਤੁਸੀਂ ਕਹੋ ਗੁਰੂ ਨਾਨਕ ਦਾ ਘਰ, ਫਿਰ ਜਿਹੜਾ ਗੁਰੂ ਨਾਨਕ ਦਾ ਘਰ ਉਹਦੇ ਵਿੱਚ ਕੋਈ ਕਮੀ ਨਹੀਂ। ਮੇਰੇ ਬੱਚੇ ਤਾਂ ਹੀ ਵਿਗੜ ਜਾਂਦੇ। ਕਹੋ ਗੁਰੂ ਗੋਬਿੰਦ ਸਿੰਘ ਦੇ ਆ ਇਹ, ਕਹੋ ਮਹਾਰਾਜ ਦੇ ਆ ਇਹ। ਜਦੋਂ ਮਹਾਰਾਜ ਦੇ, ਫਿਰ ਮਹਾਰਾਜ ਆਪਣੇ ਆਪ ਸਵਾਰ ਕੇ ਰੱਖਦੇ। ਆਖੋ ਸਤਨਾਮ। ਕਿਉਂਕਿ ਸੰਗਤ ਜੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ
ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ,
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ,
ਉੱਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ।
ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ,
ਸੋ ਦੁਖ ਕੈਸਾ ਪਾਵੈ।
ਜੇ ਤੁਸੀਂ ਆ ਸਿਰ ਤੇ ਪੱਗ ਬੰਨ੍ਹਦੇ ਹੋ, ਇਹਨੂੰ ਕੱਲੀ ਪੱਗ ਨਾ ਸਮਝੋ। ਇਹ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਹਰਗੋਬਿੰਦ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਦੋਨੇ ਹੱਥ ਤੁਹਾਡੇ ਸਿਰ ਤੇ ਆ। ਇਹਨੂੰ ਕੱਲੀ ਪੱਗ ਨਹੀਂ ਸਮਝਣੀ, ਆਪਣੇ ਗੁਰੂ ਦਾ ਹੱਥ ਸਮਝਣਾ। ਭੈਣਾਂ, ਇਹਨੂੰ ਫੈਸ਼ਨ ਵਾਸਤੇ ਨਾ ਚੁੰਨੀ ਨੂੰ ਵਰਤਿਆ ਕਰੋ, ਇਹਨੂੰ ਸਮਝੋ ਮਾਤਾ ਸਾਹਿਬ ਕੌਰ ਜੀ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ, ਬੇਬੇ ਨਾਨਕੀ ਜੀ, ਮਾਤਾ ਨਾਨਕੀ ਜੀ ਦੇ ਦੋਨੇ ਹੱਥ ਆ। ਮਾਤਾ ਭਾਗ ਕੌਰ ਦੇ ਹੱਥ ਮੇਰੇ ਸਿਰ ਤੇ ਆ। ਇਹ ਪੂਰਨ ਤੌਰ ਤੇ ਮਹਾਰਾਜ ਦੇ ਹੱਥ ਸਮਝਣਾ। ਜਦੋਂ ਇਹ ਤੁਹਾਡੇ ਸਿਰ ਤੇ ਚੁੰਨੀ ਰਹੇਗੀ, ਇਹ ਗੁਰੂ ਦੇ ਹੱਥ ਹੈ, ਤੁਹਾਡੀ ਕੋਈ ਵਾਹ ਵੱਲ ਵੀ ਨਹੀਂ ਦੇਖ ਪਾਏਗਾ। ਇਹਦਾ ਮਾਣ ਕਰੋ, ਸਤਿਕਾਰ ਕਰਿਆ ਕਰੋ ਦਸਤਾਰ ਦਾ, ਇਹਨੂੰ ਗੁਰੂ ਦੇ ਹੱਥ ਜਾਣਨਾ।